ਬਰਨਾਲਾ ਦੇ ਪਿੰਡ ਕਾਨੀ ਕੇ ਵਿਖੇ 43 ਸਾਲ ਦੇ ਨਿੰਗ ਸਿੰਘ ਦਾ ਤੇਜ਼ ਤਾਰ ਹਥਿਆਰਾਂ ਨਾਲ ਹੋਇਆ ਬੇਰਹਿਮੀ ਨਾਲ ਕਤਲ। ਪਿਛਲੇ 25 ਸਾਲਾਂ ਤੋਂ ਪਿੰਡ ਵਿੱਚ ਆਪਣੀ ਬਣਾਈ ਛੌਣੀ ਘਰ ਵਿੱਚ ਰਹਿ ਰਿਹਾ ਸੀ ਨਿੰਗ ਸਿੰਘ, ਗਿਆਨੀ ਗੁਰਦਿਆਲ ਸਿੰਘ ਰਹਿ ਰਿਹਾ ਸੀ ਆਪਣੇ ਘਰ ਵਿੱਚ ਇਕੱਲਾ। ਮ੍ਰਿਤਕ ਨਿੰਗ ਸਿੰਘ ਦੇ ਤੇਜ਼ ਤਾਰ ਹਥਿਆਰਾਂ ਨਾਲ ਮੂਹ ਅਤੇ ਗਲੇ ਉੱਤੇ ਕਈ ਤੇ ਗਏ ਕਈ ਵਾਰ। ਮੌਕੇ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਸਮੇਤ ਫੋਰੈਂਸਿਕ ਟੀਮਾਂ ਰਾਹੀ ਕੀਤੀ ਜਾ ਰਹੀ ਹੈ ਜਾਂਚ। ਬਰਨਾਲਾ ਦੇ ਪਿੰਡ ਕਾਨੇਕੇ ਵਿਖੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਅਣਪਛਾਤੇ ਵਿਅਕਤੀਆਂ ਵੱਲੋਂ ਅੱਜ ਚੜ੍ਹਦੀ ਸਵੇਰ 1 ਵਜੇ ਦੇ ਕਰੀਬ ਘਰ ਵਿੱਚ ਸੁੱਤੇ ਪਏ ਕੰਨਿੰਗ ਸਿੰਘ ਦਾ ਤੇਜ਼ ਤਾਰ ਹਥਿਆਰ ਨਾਲ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਿਸ ਦਾ ਪਤਾ ਸਵੇਰੇ 7 ਵਜੇ ਦੇ ਕਰੀਬ ਲੱਗਿਆ ਤੇ ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ ਗਿਆ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਤਲ ਦਾ ਮਾਮਲਾ ਆਇਆ ਜੀ ਗਰਦਿਆਲ ਸਿੰਘ ਦਾ ਕਤਲ ਕੀਤਾ ਗਿਆ ਜੀ ਬੰਦੇ ਆਏ ਨੇ ਆ ਕੇ ਕੰਨ ਦਾਪਾ ਕਤਲ ਕਰਕੇ ਭੱਜ ਗਏ ਜੀ ਇਹ ਪਿੰਡ ਦੇ ਵਿੱਚ ਪਹਿਲਾਂ ਤੋਂ ਜਨਮ ਤੋਂ ਹੀ ਇੱਥੇ ਰਹਿ ਰਹੇ ਨੇ ਪਹਿਲਾ ਪਰਿਵਾਰ ਆਇੰਦਾ ਸੀਗਾ ਸਾਰਾ ਉਦੋਂ ਬਾਅਦ ਪਰਿਵਾਰ ਨੇ ਖੇਤ ਜਾ ਕੇ ਘਰ ਪਾ ਲਏ ਨੇ ਇੱਥੇ ਛੌਨੀ ਬਣਾ ਲਈ ਸੀ ਆਪਣੇ ਰੰਗ ਸਿੰਘ ਸੀਗੇ ਬਾਣੀ ਪੜਦੇ ਸੀ ਨਹੀਂ ਜੀ ਹਾਲੇ ਕੋਈ ਪਤਾ ਨਹੀਂ ਤੇ ਜੇ ਤਾਰ ਹਜ਼ਾਰਾਂ ਦੇ ਨਾਲ ਦੋ ਤਿੰਨ ਵਾਰ ਕੀਤੇ ਨੇ ਗੱਲ ਵੱਡਿਆ ਇੱਥੋਂ ਤੇ ਨਾਲ ਜਵਾੜਾ ਵੱਡਿਆ ਹੋਇਆ ਸਾਰਾ ਇੱਥੋਂ ਬੇ ਰਮੀ ਦੇ ਨਾਲ ਕਤਲ ਕੀਤਾ ਗਿਆ ਮੰਗਦਾ ਇਹੀ ਕਰਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਫੜਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਮਨ ਦੀ ਸਜ਼ਾ ਜਿਹੜੀ ਦਿੱਤੀ ਜਾਵੇ ਕਾਰਵਾਈ ਹੋਵੇ ਸਾਰੀ ਅੱਗੇ ਤੋਂ ਇਹੋ ਜੀ ਗੱਲ ਨਾ ਹੋਵੇ ਕੋਈ ਇਹ ਕਿਹੜਾ ਕਿਸੇ ਨੂੰ ਕੁਝ ਕਹਿੰਦਾ ਸੀਗਾ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ ਪਹਿਲਾਂ ਦਲ ਦੇ ਵਿੱਚ ਸੇਵਾ ਕੀਤੀ 18-20 ਸਾਲ ਹਾਂ ਜੀ ਪਿੰਡ ਦੇ ਵਿੱਚ ਬੱਚਿਆਂ ਨੂੰ ਸੰਥਿਆ ਦਿੰਦੇ ਸੀ ਬਾਣੀ ਦੀ ਜੀ ਕੁਰਬਾਨੀ ਪੜ੍ਹਾ ਰਹੇ ਸੀ ਬੱਚਿਆਂ ਨੂੰ ਬਹੁਤ ਬੱਚੇ ਪੜ੍ਹਾਏ ਨੇ ਇਹਨਾਂ ਨੇ ਇੱਥੇ ਅਸੀਂ ਵੀ ਇਹਨਾਂ ਤੋਂ ਪੜੇ ਹੋਇਆ ਹਾਂ ਖੁਦਾ ਆਪ ਇਹਨਾਂ ਤੋਂ ਪੜੇ ਹਾਂ ਜੀ ਨਾਲ ਕਿੱਥੇ ਰਹਿੰਦੇ ਰਹੇ ਹਾਂ ਮੰਗ ਕੀ ਕਰਦਾ ਮੰਗਦਾ ਜੀ ਬੰਦਿਆਂ ਨੂੰ ਫੜਾਇਆ ਜਾਵੇ ਉਹਨਾਂ ਨੂੰ ਇਹਦਾ ਹੀ ਹਲੇ ਪਤਾ ਲੱਗੂਗਾ ਜਦੋਂ ਫਿਰ ਪਤਾ ਦੱਸਾਂਗੇ ਵੀ ਕਿੰਨੇ ਬੰਦੇ ਸੀ ਹਲੇ ਕੋਈ ਪਤਾ ਨਹੀਂ ਲੱਗੇ ਅੱਜ ਸਵੇਰ ਕਰੀਬ 7:30 ਵਜੇ ਮੈਨੂੰ ਕੋਈ ਫੋਨ ਕਾਲ ਆਈ ਸੀ ਪਿੰਡ ਦੇ ਵਿੱਚੋਂ ਕਿ ਗੁਰਦੇਵਾਲ ਸਿੰਘ ਆ ਜਿਹੜਾ ਇੱਥੇ ਛੌਣੀ ਚ ਰਹਿੰਦਾ ਉਹਦੇ ਘਰ 'ਚ ਪਹਾਣੇ 'ਚ ਕਿ ਉਹਨਾਂ ਕੋਈ ਕਤਲ ਕਰ ਗਏ ਉਸੇ ਟਾਈਮ ਅਸੀਂ ਤੁਰੰਤ ਅਸੀਂ ਮੇਰੇ ਅਸਰਾਂ ਦਿੱਤੇ ਅੰਚ ਲੈ ਆ ਕੇ ਮੈਂ ਮੌਕੇ ਤੇ ਆਇਆ ਕੋਈ ਟੀਮ ਪਾਰਟੀ ਲੈ ਕੇ ਅਸੀਂ ਚਲਾ ਕੇ ਦੇਖਿਆ ਮੰਜਾ ਇਹ ਪਿਆ ਸੀਗਾ ਤੇ ਕੁਦਰ ਲੱਗਿਆ ਸੀਗਾ ਇੱਥੇ ਤੇ ਕਿਸੇ ਨੇ ਕੋਸੇ ਤੇਜ਼ ਤਰ੍ਹਾਂ ਥਿਆਰਨ ਵਾਲਾ ਇਹਦੇ ਢੋਂਡ ਤੇ ਬਾਰ ਕੀਤੇ ਹੋਏ ਸੀਗੇ। ਫੋਨ ਨਾਲ ਲੱਤਪਤ ਹੋਇਆ ਪਿਆ ਸੀਗਾ ਸਾਰਾ। ਉਸ ਤੋਂ ਬਾਅਦ ਅਸੀਂ ਸਾਰਾ ਮੌਕਾ ਬਜਰਬ ਕਰ ਰਹੇ ਹਾਂਗੇ ਤੇ ਸੀਸੀਟੀਵੀ ਕੈਮਰੇ ਵਗੈਰਾ ਵੀ ਚੈੱਕ ਕਰ ਰਹੇ ਹਾਂ ਅਸੀਂ ਕਿੱਧਰੋਂ ਆਏ ਬੰਦੇ ਕੌਣ ਸੀਗੇ। ਸਪ੍ਰਿੰਗ ਦੀ ਟੀਮ ਸਾਡੀ ਸਪੈਸ਼ਲ ਆਈ ਹੋਈ ਆ, ਡਾਕਟਰ ਸਕਾਡ ਵੀ ਆ ਕੇ ਗਿਆਗਾ। ਉਹ ਵੀ ਆਪਦਾ ਪਾਰਟੀਆਂ ਚੈੱਕ ਕਰ ਰਹੀਆਂ ਨੇ। ਅਸੀਂ ਵੀ ਸੀਸੀਟੀਵੀ ਕੈਮਰੇ ਖੋਹਗਾ ਰਹੇ ਹਾਂਗੇ। ਇਹ ਬੰਦੇ ਕਿੱਧਰੋਂ ਆਏ ਤੇ ਕੌਣ ਨੇਗੇ ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਅਸੀਂ ਮਕਦਮਾ ਦਰਜ ਕਰ ਰਹੇ ਹਾਂ ਅੱਜ ਜੋ 8 ਜੁਲਾਈ ਜਾਗਾ ਨਵੇਂ ਧਾਰਾਂ ਦੇ ਵਿੱਚ ਇਹ ਮਕਦਮਾ ਦਰਜ ਹੋਊਗਾ ਪਹਿਲਾਂ 302 ਚ ਹੁੰਦਾ ਸੀਗਾ ਹੁਣ ਇਹ 103 ਜਮਨਿਕ ਉਹਦੇ ਤਹਿਤ ਅਸੀਂ ਮਕਦਮਾ ਦੇ ਰਹੇ ਹਾਂ ਉਹ ਕੱਲੇ ਹੀ ਰਹਿੰਦਾ ਸੀਗਾ ਇਹ ਤਿੰਨ ਭਰਾ ਨੇ ਬਾਕੀ ਦੋ ਭਰਾ ਇਹਦੇ ਪਿੰਡ 'ਚ ਰਹਿੰਦੇ ਨੇਗੇ ਉਹ ਵਹਿ ਗਏ ਹੋਏ ਨੇ ਛੜਾਗਾ ਇਸ ਮਕਾਨ ਦੇ ਵਿੱਚ ਕੱਲੀ ਰਹਿੰਦਾ ਸੀਗਾ ਬੁੱਢੇ ਦਲ ਦੇ ਨਾਲ ਇਹ ਸੋ ਅੰਦਰ ਸੀ ਗਏ ਦਾ ਇਥੇ ਪਾਠ ਪੂਜਾ ਕਰਦਾ ਸੀ ਉਹਦੀ ਸੰਥਿਆ ਲਿੰਦਾ ਸੀਗਾ ਹਾਂਜੀ ਰਾਤ ਨਿਹੰਗ ਸਿੰਘ ਨੇ ਗੁਰਦਿਆਲ ਸਿੰਘ ਔਰ ਜਸਵਿੰਦਰ ਸਿੰਘ ਉਹਨਾਂ ਦਾ ਬੇਰਮੀ ਨਾਲ ਤੇਜ ਤਾਰ ਹਥਿਆਰਾਂ ਨਾਲ ਕਤਲ ਹੋਇਆ ਹੈਗਾ ਰਾਤ ਤੇ ਅਣਪਛਾਤੇ ਬੰਦੇ ਸੀਗੇ ਕੋਈ ਬਾਹਰੋਂ ਨਹੀਂ ਆਏ ਸੀਗੇ ਪੁਲਿਸ ਆਈ ਹੈਗੀ ਆਪਦੀ ਕਾਰਵਾਈ ਕਰ ਰਹੀ ਹੈਗੀ ਤੇ ਹੁਣ ਅਸੀਂ ਪੋਸਟਮਾਰਟਮ ਲਈ ਜਾ ਰਹੇ ਹਾਂ ਬਰਨਾਲੇ ਕਤਲ ਕਿਵੇਂ ਕੀਤਾ ਗਿਆ ਹੈਗਾ ਕੋਈ ਪਤਾ ਲੱਗਿਆ ਕਤਲ ਤੇਜ ਤਾਰ ਹਥਿਆਰਾਂ ਨਾਲ ਹੀ ਕਰਿਆ ਹੋਇਆ ਹੈਗਾ ਚਿਹਰੇ ਤੇ ਗਰਦਨ ਤੇ ਬਾਰ ਨਹੀਂ ਮੰਗ ਕੀ ਕਰਦੇ ਮੰਗ ਤਾਂ ਸੀ ਇਨਸਾਫ ਚਾਹੁੰਨੇ ਆ ਜੀ ਅਸੀਂ ਚਾਹੁੰਨੇ ਆ ਵੀ ਪੁਲਿਸ ਪ੍ਰਸ਼ਾਸਨ ਜਲਦੀ ਤੋਂ ਜਲਦੀ ਕਾਰਵਾਈ ਕਰੇ ਦੋਸ਼ੀਆਂ ਨੂੰ ਫੜੇ ਔਰ ਸਜ਼ਾਵਾ ਦੇ ਵੀ ਇਹ ਜਨਮ ਤੋਂ ਹੀ ਰਹਿੰਦੇ ਸੀ ਜੀ ਨਿੰਗ ਸਿੰਘ ਸੀਗੇ ਤੇ ਉਸ ਟਾਈਮ ਲਈ ਦਲਚ ਚੱਲ ਗਏ ਸੀਗੇ ਪਰ ਹੁਣ ਪਿਛਲੇ 5-7 ਸਾਲ ਤੋਂ ਇੱਥੇ ਹੀ ਰਹਿ ਰਹੇ ਸੀ ਸੌਣੀ ਬਣਾ ਲਈ ਸੀਗੀ ਬੱਚਿਆਂ ਨੂੰ ਸਿੱਖਿਆ ਦਿੰਦੇ ਸੀਗੇ ਪਾਠ ਕਰਦੇ ਸੀਗੇ ਅਸੀਂ ਤਾਂ ਮੰਗੀ ਕਰਦੇ ਆ ਜੀ ਸਾਰਾ ਨਗਰੀ ਮੰਗ ਕਰਦਾ ਹੈਗਾ ਇਹ ਵੀ ਜਾਂਚ ਤੇਜ਼ੀ ਨਾਲ ਹੋਵੇ ਜਲਦੀ ਤੋਂ ਜਲਦੀ ਦੋਸ਼ੀ ਫੜੇ ਜਾਣ